ਕਾਲੇ, ਕਾਲੇ।
ਪ੍ਰੀਤ, ਤੂੰ ਇੱਥੇ, ਉਹ ਵੀ ਇਸ ਟਾਈਮ ਯਾਰ?
ਕਿਉਂ, ਮੈਂ ਆ ਨਹੀਂ ਸਕਦੀ? ਉਹ ਤਾਂ ਤੂੰ ਕਹਿੰਦਾ ਸੀ ਜਦ ਮਰਜ਼ੀ ਆ ਜਾ ਕਰੀਂ।
ਓਏ ਆ ਤਾਂ ਸਕਦੀ ਆਂ ਯਾਰ, ਪਰ ਤੂੰ ਤਾਂ।
ਬਸ ਚੁੱਪ ਕਰ ਜਾ, ਕੁਛ ਨਾ ਬੋਲੀਂ। ਨਾਲੇ ਆਹ ਮੇਰੇ ਜਾਣ ਤੋਂ ਬਾਅਦ ਕੀ ਹਾਲ ਬਣਾ ਲਿਆ ਤੂੰ, ਨਸ਼ੇ ਕਰਨ ਲੱਗ ਗਿਆ?
ਉਹ ਯਾਰ ਮੈਨੂੰ ਤਾਂ ਪ੍ਰੀਤ ਯਾਰ ਕੋਈ ਸਮਝ ਹੀ ਨਹੀਂ ਆ ਰਹੀ ਕਿ ਜ਼ਿੰਦਗੀ ਦੀ ਹੋਈ ਕੀ ਜਾਂਦਾ ਗਾ। ਜ਼ਿੰਦਗੀ ਨੇ ਯਾਰ ਐਸਾ ਰੰਗ ਬਦਲਿਆ ਗਾ, ਮੇਰੇ ਕੋਲ ਤਾਂ ਹੁਣ ਬਸ ਤੇਰੀਆਂ ਯਾਦਾਂ ਹੀ ਨੇਗੀਆਂ, ਤੂੰ ਤਾਂ ਨਹੀਂ ਰਹੀ ਮੇਰੇ ਕੋਲ।
ਨਾਲੇ ਉਹ ਕੀ ਪਿਆ?
ਓਏ ਇਹ ਤਾਂ ਆਪਣੀਆਂ ਪੁਰਾਣੀਆਂ ਫੋਟੋਆਂ ਨੇਗੀਆਂ, ਇਹ ਮੈਂ ਪ੍ਰਿੰਟ ਕਢਾ ਲਿਆ ਸੀਗਾ, ਰੋਜ਼ ਇਹਨਾਂ ਨੂੰ ਮੈਂ ਦੇਖਦਾ ਰਹਿਣਾ, ਤੂੰ ਭੁੱਲੀ ਨਹੀਂ ਜਾਂਦੀ ਯਾਰ ਮੈਂ।
ਭੁੱਲ ਕਿਉਂ ਨਹੀਂ ਜਾਂਦਾ ਮੈਨੂੰ?
ਭੁੱਲ ਜਾਵਾਂ ਉਹ ਵੀ ਤੈਨੂੰ? ਕਾਮਲੀ ਹੋਈ ਹੈਗੀ, ਉੱਠਦਾ ਜਾਗਦਾ ਤੇਰਾ ਹੀ ਨਾਂ ਲੈਂਦਾ ਰਹਿਣਾ। ਤੂੰ ਤਾਂ ਯਾਰ ਹੁਣ ਨਹੀਂ ਹੈਗੀ ਮੇਰੇ ਕੋਲੇ, ਆਹ ਫੋਟੋਆਂ ਨੇ, ਸਾਰਾ ਦਿਨ ਇਹਨਾਂ ਨਾਲ ਹੀ ਗੱਲਾਂ ਕਰਦਾ ਰਹਿਣਾ ਗਾ। ਇਹ ਤਾਂ ਕੁਝ ਬੋਲਦੇ ਨਹੀਂ ਹੈਗੀਆਂ, ਮੈਂ ਯਾਰ ਇਹਨਾਂ ਨਾਲ ਬੋਲੀ ਜਾਂਦਾ ਸਾਰਾ ਦਿਨ ਬਸ।
ਤੂੰ ਕਿਹੋ ਜਿਹੀ ਗੱਲਾਂ ਕਰਨ ਲੱਗ ਗਿਆ ਕਾਲੇ?
ਹਾਂ, ਤੂੰ ਸਹੀ ਕਹਿੰਦੀ ਹੁੰਦੀ ਸੀ ਪ੍ਰੀਤ ਵੀ ਤੂੰ ਬਹੁਤ ਸਿਆਣਾ, ਬਹੁਤ ਸਿਆਣਾ, ਪਰ ਯਾਰ ਤੇਰੇ ਜਾਣ ਤੋਂ ਬਾਅਦ ਪਤਾ ਨਹੀਂ ਕੀ ਹੋਇਆ, ਲੋਕ ਤਾਂ ਮੈਨੂੰ ਯਾਰ ਪਾਗਲ ਪਾਗਲ ਜਿਹਾ ਕਹਿਣ ਲੱਗ ਗਏ।
ਨਹੀਂ, ਤੂੰ ਪਾਗਲ ਨਹੀਂ ਹੈਗਾ, ਤੂੰ ਸਿਆਣਾ ਹੈ। ਪਰ ਤੂੰ ਆਹ ਕੀ ਹਾਲ ਬਣਾਇਆ ਆਪਣਾ? ਨਾਲੇ ਤੂੰ ਘਰੇ ਕਿਉਂ ਨਹੀਂ ਜਾਂਦਾ ਹੈਗਾ, ਇੱਥੇ ਕਿਉਂ ਬੈਠਾ?
ਉਹ ਸੱਚ ਦੱਸਾਂ ਪ੍ਰੀਤ, ਮੇਰਾ ਯਾਰ ਹੁਣ ਕਿਤੇ ਵੀ ਜੀਅ ਨਹੀਂ ਲੱਗਦਾ ਹੈਗਾ, ਬਸ ਇੱਥੇ ਜਾ ਕੇ ਜੀਅ ਲੱਗ ਜਾਂਦਾ ਯਾਰ। ਨਾਲ ਤਾਂ ਮੈਂ ਦਾਰੂ ਪੀ ਜਾਂਦਾ ਰਹਿਣਾ ਯਾਰ, ਨਾਲੇ ਬੈਠਾ ਤੇਰੀਆਂ ਯਾਦਾਂ ਨੂੰ ਤਾਜ਼ਾ ਕਰੀ ਜਾਂਦਾ ਰਹਿਣਾ।
ਚੱਲ ਫਿਰ ਦੱਸ ਮੈਨੂੰ, ਤੂੰ ਕਿਹੜੀਆਂ ਗੱਲਾਂ ਯਾਦ ਕਰਦਾ? ਓਨਾ ਟਾਈਮ ਮੈਂ ਵੀ ਇੱਥੇ ਬੈਠੀ ਹਾਂ।
ਉਹ ਤੂੰ ਕੀ ਲੈਣਾ ਯਾਰ ਉਹ ਗੱਲਾਂ ਤੋਂ, ਹੁਣ ਤਾਂ ਯਾਰ ਉਹਨਾਂ ਨਾਲ ਤੇਰਾ ਲੈਣ ਦੇਣ ਵੀ ਨਹੀਂ ਹੈਗਾ ਕੋਈ, ਤੂੰ ਜਾ ਯਾਰ ਇੱਥੋਂ।
ਨਹੀਂ, ਓਨਾ ਟਾਈਮ ਮੈਂ ਇੱਥੇ ਹੀ ਹਾਂ ਜਦ ਤੱਕ ਤੂੰ ਮੇਰੇ ਨਾਲ ਸਾਰੀਆਂ ਗੱਲਾਂ ਨਹੀਂ ਕਰਦਾ। ਦੱਸਣੀਆਂ ਤਾਂ ਤੈਨੂੰ ਪੈਣਗੀਆਂ ਹੀ।
ਓਏ ਹਾਂ ਸੱਚ ਪ੍ਰੀਤ, ਮੇਰੇ ਯਾਦ ਆਇਆ, ਤੂੰ ਤਾਂ ਜਿਹੜੀ ਜਿੱਦ ਕਰ ਲੈਂਦੀ ਸੀ ਉਹ ਛੱਡਦੀ ਨਹੀਂ ਸੀ ਨਾ, ਉਹੀ ਸੁਭਾਅ ਤੇਰਾ ਅੱਜ ਆ ਯਾਰ। ਮੈਨੂੰ ਪਤਾ ਹੈਗਾ ਹੁਣ ਤੂੰ ਗੱਲਾਂ ਸੁਣੇ ਬਿਨਾਂ ਜਾਂਦੀ ਨਹੀਂ ਹੈਗੀ। ਚੱਲ ਫਿਰ ਅੱਜ ਆਪਾਂ ਦੋਵੇਂ ਬੈਠ ਕੇ ਯਾਦ ਕਰਦੇ ਹਾਂ ਗੱਲਾਂ।
ਹਾਂ।
ਪ੍ਰੀਤ, ਤੇਰੇ ਯਾਦ ਆ ਜਦੋਂ ਆਪਾਂ ਪਹਿਲੀ ਵਾਰ ਮਿਲੇ ਸੀ ਯਾਰ?
ਹਾਂ, ਮੈਨੂੰ ਸਭ ਯਾਦ ਆ, ਕੁਝ ਵੀ ਭੁੱਲੀ ਨਹੀਂ ਹੈਗੀ ਮੈਂ। ਇਹ ਅੱਜ ਫੇਰ ਮੇਰੇ ਪਿੱਛੇ ਆ ਗਿਆ, ਮੈਨੂੰ ਲੱਗਦਾ ਵੀਰੇ ਨੂੰ ਨਾ ਦੱਸਣਾ ਹੀ ਪਊਗਾ।
ਇੱਕ ਗੱਲ ਕਰਨੀ ਜੀ ਤੁਹਾਡੇ ਨਾਲ।
ਮੈਂ ਤੇਰੇ ਨਾਲ ਕੋਈ ਗੱਲ ਨਹੀਂ ਕਰਨੀ।
ਓਏ ਤੁਸੀਂ ਤਾਂ ਗੁੱਸਾ ਹੀ ਕਰ ਗਏ, ਮੈਂ ਕਿਹੜਾ ਤੁਹਾਨੂੰ ਕੁਝ ਕਿਹਾ ਹੈਗਾ।
ਮੇਰੀ ਗੱਲ ਸੁਣ ਲਾ, ਚੁੱਪ ਕਰਕੇ ਮੇਰਾ ਰਾਹ ਛੱਡ ਦੇ, ਨਹੀਂ ਮੈਂ ਆਪਣੇ ਘਰੇ ਦੱਸ ਦੇਣਾ।
ਉਹ ਕੋਈ ਨਾ, ਤੇਰਾ ਰਾਹ ਵੀ ਛੱਡ ਦੂੰਗਾ, ਪਰ ਓਨਾ ਚਿਰ ਨਹੀਂ ਛੱਡਦਾ ਹੈਗਾ ਜਿੰਨਾ ਚਿਰ ਅੱਜ ਮੇਰੀ ਗੱਲ ਦਾ ਜਵਾਬ ਨਹੀਂ ਦੇ ਕੇ ਜਾਂਦੀ ਤੂੰ।
ਮੈਂ ਨਾ ਕੋਈ ਜਵਾਬ ਨਹੀਂ ਦੇਣਾ। ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਸਾਰਾ ਦਿਨ ਇਹ ਮੋਟਰਸਾਈਕਲ ਘੁਮਾਉਂਦਾ ਫਿਰਦਾ ਰਹਿਣਾ, ਕੋਈ ਕੰਮ ਨਹੀਂ ਹੈਗਾ ਤੈਨੂੰ?
ਉਹ ਕੰਮ ਤਾਂ ਬਥੇਰੇ ਨੇਗੇ, ਪਰ ਯਾਰ ਤੇਰੇ ਕਰਕੇ ਮੈਂ ਬਹੁਤ ਕੰਮ ਛੱਡ ਕੇ ਆਉਣਾ। ਇੱਕ ਤੂੰ ਆ, ਮੇਰੀ ਕੋਈ ਗੱਲ ਹੀ ਨਹੀਂ ਸੁਣਦੀ।
ਮੈਂ ਕਿਹਾ ਤੈਨੂੰ ਕਿ ਮੇਰੇ ਪਿੱਛੇ ਕੰਮ ਛੱਡ? ਕੋਈ ਕੰਮ ਕਰ ਲਿਆ ਕਰ, ਨਹੀਂ ਮੈਂ ਘਰੇ ਵੀਰੇ ਨੂੰ ਦੱਸ ਦੇਣਾ।
ਉਹ ਇਹੀਆਂ ਜਿਹੀਆਂ ਗੱਲਾਂ 'ਚ ਘਰਦਿਆਂ ਨੂੰ ਲੈ ਕੇ ਆਉਂਦੇ ਹੁੰਦੇ, ਆਪਸ ਵਿੱਚ ਠੀਕ ਰਹਿੰਦੀਆਂ ਨੇ ਇਹ।
ਤੂੰ ਜਾਣਾ ਹੈ ਕਿ ਨਹੀਂ ਇੱਥੋਂ, ਕਿ ਮੈਂ ਲਾਵਾਂ ਫੋਨ ਵੀਰੇ ਨੂੰ?
ਉਹ ਮੈਂ ਤੈਨੂੰ ਇੱਕ ਛੋਟੀ ਜਿਹੀ ਗੱਲ ਕਹਿਣੀ ਆ, ਤੂੰ ਮੇਰੀ ਉਹ ਗੱਲ ਵੀ ਨਹੀਂ ਸੁਣਦੀ ਹੈਗੀ।
ਮੈਨੂੰ ਪਤਾ ਹੀ ਹੈ ਤੂੰ ਬਸ ਕਿਹੜੀ ਗੱਲ ਕਰਨੀ ਹੈ।
ਉਹ ਲੈ, ਜੇ ਤੈਨੂੰ ਗੱਲ ਦਾ ਪਤਾ ਹੀ ਆ, ਫਿਰ ਯਾਰ ਤੂੰ ਹੁਣ ਜਵਾਬ ਵੀ ਦੇ ਜਾ।
ਤੈਨੂੰ ਦੱਸਾਂ ਮੇਰਾ ਕੀ ਜਵਾਬ ਆ?
ਮੈਂ ਤਾਂ ਇਹ ਗੱਲ ਕਦੋਂ ਦਾ ਪੁੱਛੀ ਜਾਂਦਾ ਗਾ, ਹੁਣ ਦੇ ਵੀ ਜਾ ਜਵਾਬ।
ਆਹ ਹੈ ਮੇਰਾ ਜਵਾਬ। ਜੇ ਅੱਜ ਤੋਂ ਬਾਅਦ ਮੇਰੇ ਰਾਹ 'ਚ ਆਇਆ ਨਾ ਤਾਂ ਹਿਸਾਬ ਲਾ ਲਈਂ, ਮੈਥੋਂ ਬੁਰਾ ਕੋਈ ਨਹੀਂ।
ਉਹ ਫੇਰ ਕੀ ਹੋਇਆ ਜੇ ਥਪੇੜਾ ਮਾਰਿਆ ਤੂੰ? ਹੁਣ ਤਾਂ ਜੱਟ ਦੀ ਵੀ ਜਿੱਦ ਆ, ਗੱਲ ਤਾਂ ਤੇਰੇ ਨਾਲ ਹੀ ਕਰਕੇ ਰਹਿਣੀ ਆ।
ਕਿਉਂ ਕਾਲੇ, ਕਿਵੇਂ ਉਦਾਸ ਜਿਹਾ ਬੈਠਾ ਹੈ?
ਉਹ ਆਪਾਂ ਕਿਉਂ ਉਦਾਸ ਹੋਣਾ ਜਸ਼ਨ, ਉਹੀ ਲੱਗਿਆ ਤੈਨੂੰ। ਖੁਸ਼ ਤਾਂ ਹੈਗਾ ਦੇਖ ਯਾਰ ਮੈਂ।
ਉਹ ਮੰਨ ਚਾਹੇ ਨਾ ਮੰਨ, ਉਦਾਸ ਤਾਂ ਤੂੰ ਹੈਗਾ।
ਓਏ ਆਪਾਂ ਉਦਾਸ ਕਾਹਨੂੰ ਆਂਗੇ ਯਾਰ, ਗੱਲ ਯਾਰ ਉਦਾਸ ਵਾਲੀ ਵੀ ਹੈਗੀ ਹੈਗੀ।
ਕੀ ਗੱਲ ਆ?
ਉਹ ਯਾਰ ਤੈਨੂੰ ਪਤਾ ਤਾਂ ਹੈਗਾ, ਉਹ ਪ੍ਰੀਤ ਯਾਰ, ਉਹਨੂੰ ਮੈਂ ਕਿੰਨਾ ਪਿਆਰ ਕਰਦਾ ਗਾ। ਅੱਛਾ। ਇੱਕ ਯਾਰ ਉਹ ਆ ਗਈ, ਮੇਰੇ ਪਿਆਰ ਦੀ ਕਦਰ ਹੀ ਨਹੀਂ ਕਰਦੀ ਹੈਗੀ ਯਾਰ ਉਹ।
ਪਰ ਤੂੰ ਇਹੋ ਜਿਹੀ ਕੁੜੀ ਪਿੱਛੇ ਕਿਉਂ ਫਿਰਦਾ? ਛੱਡ ਪਰਾਂ, ਤੈਨੂੰ ਕੁੜੀਆਂ ਦਾ ਘਾਟਾ ਕੋਈ?
ਉਹ ਕੁੜੀਆਂ ਦਾ ਘਾਟਾ ਤਾਂ ਨਹੀਂ ਹੈਗਾ, ਉਹ ਤੈਨੂੰ ਵੀ ਪਤਾ, ਮੈਨੂੰ ਵੀ ਪਤਾ ਹੈਗਾ, ਬਥੇਰੀਆਂ ਕੁੜੀਆਂ ਫਿਰਦੀਆਂ ਨੇ ਗੱਲ ਕਰਨ ਨੂੰ, ਪਰ ਮੈਨੂੰ ਯਾਰ ਪ੍ਰੀਤ ਵਧੀਆ ਲੱਗਦੀ ਆ ਤੇ ਯਾਰ ਮੈਨੂੰ ਉਹਦੇ ਨਾਲ ਸੱਚਾ ਪਿਆਰ ਹੋਇਆ ਹੋਇਆ ਹੈਗਾ ਯਾਰ।
ਚੱਲ ਕੋਈ ਨਾ, ਸਬਰ ਦਾ ਫਲ ਮਿੱਠਾ ਹੁੰਦਾ ਹੈ। ਹੋਰ ਦੇਖ ਲੈਂਦੇ ਆ ਥੋੜਾ ਟਾਈਮ।
ਹਾਂ, ਇਹ ਤਾਂ ਗੱਲ ਹੈਗੀ ਹੈਗੀ, ਮੰਨ ਤਾਂ ਉਹਨੇ ਜਾਣੀ ਆ ਇੱਕ ਨਾ ਇੱਕ ਦਿਨ।
ਮੰਨ ਤਾਂ ਜਾਊਗੀ।
ਓਏ ਹੁਣ ਤਾਂ ਯਾਰ ਜੱਟ ਦੀ ਵੀ ਹਿੰਡ ਆ ਗਈ, ਉਹਨੂੰ ਮਨਾ ਕੇ ਹੀ ਰਹਿਣਾ ਗਾ ਆਪਾਂ ਨੇ।
ਚੱਲ ਉਹ ਤਾਂ ਮੈਨੂੰ ਪਤਾ ਤੂੰ ਮਨਾ ਲੇਗਾ। ਆਪਾਂ ਚੱਲ ਗਏ ਫਿਰ ਇੱਧਰ ਜੇ।
ਕੀ ਕਰਨਾ ਗਾ?
ਮੈਂ ਮਾੜਾ ਜਿਹਾ ਦੁਕਾਨ ਤੇ ਜਾ ਕੇ ਆਉਣਾ ਸੀਗਾ।
ਚੱਲ ਚੱਲੇ ਆਉਣੇ ਆਗੇ।
ਸਰਦਾਰ ਸਾਹਿਬ ਵਾਲੇ ਚੱਲਾਂਗੇ।
ਸਰਦਾਰ ਸਾਹਿਬ ਵਾਲਿਆਂ ਦੇ?
ਹਾਂ।
ਪੀਜ਼ਾ ਲੈ ਕੇ ਆਉਣਾ?
ਹਾਂ, ਪੀਜ਼ਾ ਲਿਆਉਣਾ, ਆਪਣੇ ਰਿਸ਼ਤੇਦਾਰ ਜਾ ਰਹੇ ਨੇ।
ਚੱਲ ਆ ਜਾ।
ਕੁੰਡਾ ਵੀ ਲੱਗਿਆ ਪਿਆ ਸੀ। ਵੀਰਾ ਬਾਹਰ ਤਾਂ ਨਹੀਂ ਚਲਾ ਗਿਆ? ਵੀਰੇ, ਵੀਰੇ, ਪਤਾ ਨਹੀਂ ਕਿੱਧਰ ਚਲੇ ਗਏ, ਖੇਤ ਹੀ ਨਾ ਚਲੇ ਗਏ ਹੋਣ। ਚੱਲ ਛੱਡ, ਮੈਨੇ ਜਿਹੜਾ ਕੰਮ ਰਹਿੰਦਾ ਉਹ ਕਰ ਲਾਂ ਪੂਰਾ।
ਪ੍ਰੀਤ, ਪੜ੍ਹ ਰਹੀ ਸੀ?
ਹਾਂਜੀ ਵੀਰੇ, ਪੜ੍ਹ ਰਹੀ ਸੀ। ਕੋਈ ਕੰਮ ਸੀਗਾ ਤੁਹਾਨੂੰ?
ਨਹੀਂ ਨਹੀਂ, ਮੈਂ ਤਾਂ ਹੀ ਦੇਖਦਾ ਸੀ ਵੀ ਤੂੰ ਆ ਗਈ ਘਰ।
ਮੈਂ ਤਾਂ ਕਦੋਂ ਦੀ ਆਈ ਹੋਈ ਹਾਂ ਘਰੇ, ਤੁਸੀਂ ਕਿੱਥੇ ਚਲੇ ਗਏ ਸੀ?
ਉਹ ਤਾਂ ਸੇਮੀ ਭਾਬੀ ਨਾਲ ਲੜ ਪਿਆ, ਮੈਂ ਤਾਂ ਉੱਧਰ ਗਿਆ ਹੋਇਆ ਸੀ ਥੋੜ੍ਹਾ ਜਿਹਾ।
ਉਹ ਭਾਬੀ ਨਾਲ ਹਮੇਸ਼ਾ ਲੜਦਾ ਹੀ ਕਿਉਂ ਰਹਿੰਦਾ?
ਇਹੀ ਮੈਨੂੰ ਨਹੀਂ ਸਮਝ ਆਉਂਦੀ, ਭਾਬੀ ਉਹਦਾ ਇੰਨਾ ਕਰਦੀ ਆ, ਇੰਨਾ ਧਿਆਨ ਰੱਖਦੀ ਆ। ਇੱਕ ਗੱਲ ਪੱਕੀ ਆ, ਜਿਹੜਾ ਬੰਦਾ ਆਪਣੀ ਕਦਰ ਕਰਦਾ, ਆਪਾਂ ਉਹਦੀ ਕਦੇ ਵੀ ਕਦਰ ਨਹੀਂ ਕਰਦੇ। ਜਦੋਂ ਸਮਾਂ ਲੰਘ ਜਾਂਦਾ ਹਨਾ, ਫਿਰ ਆਪਾਂ ਨੂੰ ਪਛਤਾਵਾ ਹੀ ਰਹਿ ਜਾਂਦਾ ਪਿੱਛੇ।
ਉਹੀ ਗੱਲ ਆ ਵੀਰੇ, ਮੈਂ ਤਾਂ ਸੇਮੀ ਵੀਰੇ ਨੂੰ ਇੰਨੇ ਵਾਰ ਸਮਝਾਇਆ, ਪਰ ਉਹ ਕਿੱਥੇ ਸਮਝਦਾ, ਉਹਨੇ ਤਾਂ ਬਸ ਆਪਦੀ ਮਨਮਰਜ਼ੀ ਕਰਨੀ ਹੈ।
ਚੱਲ ਆਪਣਾ ਤਾਂ ਕੰਮ ਸਮਝਾਉਣ ਦਾ, ਆਪਾਂ ਤਾਂ ਸਮਝਾਤਾ, ਅੱਗੇ ਅਗਲੇ ਦੀ ਮਰਜ਼ੀ। ਤੂੰ ਵੀ ਬਾਹਲਾ ਵਿੱਚ ਨਾ ਆਇਆ ਕਰ, ਜਿਵੇਂ ਅਗਲੇ ਨੂੰ ਠੀਕ ਲੱਗਦਾ ਅਗਲਾ ਆਪੇ ਹੀ ਕਰ ਲੂਗਾ।
ਚਲੋ ਠੀਕ ਆ ਵੀਰੇ।
ਹੂੰ।
ਪ੍ਰੀਤ, ਪ੍ਰੀਤ! ਲੰਘਿਆ ਭਾਬੀ ਅੰਦਰ?
ਲੈ, ਕੰਮਾਂ ਕਾਰਾਂ ਚ ਉਲਝੀ ਪਈ ਆ, ਕੀ ਕਰੀ ਜਾਂਦੀ ਸੀ?
ਰੋਟੀ ਵਗੈਰਾ ਬਣਾਉਣ ਲੱਗੀ ਸੀਗੀ ਬਸ।
ਨਹੀਂ, ਇਹ ਕੰਮ ਕਾਰ ਤਾਂ ਨਾ ਮੁੱਕਦੇ ਹੀ ਨਹੀਂ ਹੈਗੇ। ਮੈਂ ਤਾਂ ਅੱਧੇ ਕੁ ਨਿਬੇੜੇ ਹੀ, ਅੱਧੇ ਕੁ ਪਏ ਨੇ ਆਈ।
ਚੱਲ ਕੋਈ ਨਹੀਂ, ਨਿਬੜ ਜਾਣਗੇ। ਨਾਲੇ ਸਵੇਰੇ ਕਾਹਤੋਂ ਬਾਈ ਐਵੇਂ ਰੌਲਾ ਜਿਹਾ ਪਾ ਰੱਖਿਆ ਸੀਗਾ?
ਤੈਨੂੰ ਪਤਾ ਤਾਂ ਹੈਗਾ ਤੇਰੇ ਬਾਈ ਦਾ, ਹੁਣ ਤਾਂ ਬਹਾਨਾ ਚਾਹੀਦਾਗਾ, ਸਾਰਾ ਦਿਨ ਮੇਰੇ ਨਾਲ ਲੜਦਾ ਹੀ ਰਹਿੰਦਾਗਾ। ਸੱਚੀ ਮੈਨੂੰ ਤਾਂ ਗੁਰੀ ਬਹੁਤ ਪਿਆਰ ਕਰਦਾ ਸੀ। ਮੈਂ ਤਾਂ ਮੰਮੀ ਡੈਡੀ ਨੂੰ ਕਿਹਾ ਸੀ ਮੇਰਾ ਉਹਦੇ ਨਾਲ ਵਿਆਹ ਕਰ ਦੋ, ਕਿੱਥੇ ਇਹਨਾਂ ਨਾਲ ਫਸਾ ਕੇ ਰੱਖਤਾ ਮੈਨੂੰ।
ਆ ਗੁਰੀ ਕੌਣ ਆ ਭਾਬੀ?
ਪ੍ਰੀਤ, ਕਿਸ ਨੂੰ ਦੱਸਦੀ ਤਾਂ ਨਹੀਂ?
ਨਹੀਂ ਭਾਬੀ, ਮੈਂ ਕਿਸੇ ਨੂੰ ਨਹੀਂ ਦੱਸਦੀ।
ਪ੍ਰੀਤ, ਮੈਂ ਤੇ ਗੁਰੀ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀ, ਬਸ ਕਿਸਮਤ ਨੇ ਸਾਡਾ ਸਾਥ ਨਹੀਂ ਦਿੱਤਾ।
ਅੱਛਾ, ਵੈਸੇ ਇੱਕ ਗੱਲ ਤਾਂ ਮੈਂ ਵੀ ਤੁਹਾਡੇ ਨਾਲ ਕਰਨੀ ਸੀਗੀ।
ਹਾਂ ਪ੍ਰੀਤ।
ਤੁਸੀਂ ਨਾ ਰਾਤ ਨਹੀਂ ਆਏ ਹੈਗੇ, ਮੈਂ ਤੁਹਾਨੂੰ ਬੁਲਾਇਆ ਵੀ ਸੀਗਾ।
ਯਾਰ, ਕੰਮਾਂ ਕਾਰਾਂ ਚ ਉਲਝੀ ਪਈ ਸੀ, ਮੈਨੂੰ ਯਾਦ ਤਾਂ ਸੀ ਮੈਂ ਪ੍ਰੀਤ ਕੋਲ ਜਾ ਕੇ ਆਉਣਾ, ਮੈਂ ਕਿਹਾ ਚੱਲ ਕੱਲ ਨੂੰ ਗੇੜਾ ਮਾਰੂੰਗੀ ਉਹਦੇ ਕੋਲ।
ਚਲੋ ਠੀਕ ਹੈ। ਗੱਲ ਤਾਂ ਇਹ ਹੈ, ਇੱਕ ਨਾ ਮੁੰਡਾ ਹੈ, ਉਹ ਨਾ ਰੋਜ਼ ਮੇਰੇ ਪਿੱਛੇ ਗੇੜੇ ਮਾਰਦਾ ਹੈ।
ਅੱਛਾ, ਇਹਦਾ ਮਤਲਬ ਤੈਨੂੰ ਪਿਆਰ ਕਰਦਾ?
ਪਿਆਰ ਕੀ, ਉਹ ਤਾਂ ਪਾਗਲ ਹੋਈ ਫਿਰਦਾ ਹੈਗਾ। ਮੈਨੂੰ ਕਹਿੰਦਾ ਜਵਾਬ ਦੱਸ।
ਫਿਰ ਤੇਰਾ ਦਿਲ ਕੀ ਕਹਿੰਦਾ ਪ੍ਰੀਤ?
ਭਾਬੀ, ਮੈਂ ਇਹ ਸਭ ਪਿਆਰ ਪਿਆਰ ਦੇ ਚੱਕਰ 'ਚ ਨਹੀਂ ਪੈਣਾ। ਨਾਲੇ ਵੈਸੇ ਵੀ ਘਰਦਿਆਂ ਦਾ ਸੁਭਾਅ ਆਪਾਂ ਨੂੰ ਚੰਗੀ ਤਰ੍ਹਾਂ ਪਤਾ, ਉਹ ਤਾਂ ਮਾਰ ਦੇਣਗੇ ਮੈਨੂੰ ਜੇ ਇਹ ਸਭ ਪਤਾ ਲੱਗ ਗਿਆ।
ਤੇਰੀ ਵੀ ਕਮਾਲ ਦੀ ਗੱਲ ਆ, ਉਹ ਮੁੰਡਾ ਤੇਰੇ ਪਿੱਛੇ ਪਾਗਲ ਹੋਇਆ ਫਿਰਦਾ, ਤੈਨੂੰ ਇੰਨਾ ਪਿਆਰ ਕਰਦਾ ਤੇ ਤੂੰ ਕਹਿੰਦੀ ਮੈਂ ਪਿਆਰ ਦੇ ਚੱਕਰਾਂ 'ਚ ਨਹੀਂ ਪੈਣਾ। ਇੱਕ ਵਾਰ ਤੈਨੂੰ ਉਹਦੇ ਨਾਲ ਬੈਠ ਕੇ ਗੱਲ ਕਰ ਲੈਣੀ ਚਾਹੀਦੀ ਆ।
ਨਹੀਂ ਭਾਬੀ।
ਲੈ, ਇੱਕ ਵਾਰੀ ਗੱਲ ਮੰਨ ਕੇ ਤਾਂ ਦੇਖ, ਇਹ ਪਿਆਰ ਕਰਨ ਵਾਲੇ ਨਾ ਕਿਸਮਤ ਵਾਲਿਆਂ ਨੂੰ ਮਿਲਦੇ ਨੇ। ਜੇ ਤੇਰੇ ਵੀਰੇ ਵਰਗੇ ਮੁੰਡੇ ਨਾਲ ਵਿਆਹ ਹੋ ਗਿਆ ਨਾ, ਸਾਰੀ ਉਮਰ ਪਛਤਾਈ ਜਾਏਂਗੀ।
ਇਹ ਗੱਲ ਤਾਂ ਤੁਹਾਡੀ ਸਹੀ ਹੈ ਭਾਬੀ।
ਚੱਲ ਕੋਈ ਨਾ, ਤੂੰ ਇਸ ਗੱਲ ਤੇ ਨਾ ਗੌਰ ਕਰੀ ਤੇ ਉਹਦੇ ਨਾਲ ਗੱਲ ਕਰੀ, ਫਿਰ ਮੈਨੂੰ ਦੱਸੀ। ਤੇ ਹੁਣ ਮੈਂ ਚੱਲਦੀ ਹਾਂ, ਮੇਰੇ ਸਾਰੇ ਕੰਮ ਤਾਂ ਨਹੀਂ ਕਰਨ ਵਾਲੇ ਪਏ ਆ।
ਚਲ ਠੀਕ ਆ ਭਾਬੀ।
ਚੰਗਾ, ਧਿਆਨ ਰੱਖੀਂ ਆਪਦਾ।
ਉਹ ਦੇਖੀ ਭਾਬੀ, ਵਿੱਚ ਵੱਜਦੀ ਫਿਰਦੀ ਆ।
ਦੇਖ ਕੇ ਤਾਂ ਤੂੰ ਆਪ ਨਹੀਂ ਤੁਰਦਾ ਹੈਗਾ, ਹਲੇ ਭਾਬੀ ਦੀ ਗਲਤੀ ਕੱਢਦਾ।
ਲੈ ਮੈਂ ਤਾਂ ਹੁਣ ਅੰਦਰ ਆਉਣਾ ਹੀ ਆ, ਤੂੰ ਕਿਵੇਂ ਗੇੜਾ ਮਾਰਿਆ ਨਾਲੇ ਅੱਜ?
ਕਿਉਂ, ਮੈਂ ਆ ਨਹੀਂ ਸਕਦੀ ਹੈਗੀ?
ਨਾ ਨਾ ਭਾਬੀ, ਆ ਜਾਇਆ ਕਰ, ਮੈਂ ਤਾਂ ਆਪ ਕਹਿਣਾ ਮਸਾਂ ਤੇਰਾ ਮੁਖੜਾ ਦੇਖਣ ਨੂੰ ਮਿਲਦਾ।
ਵੇ ਤੂੰ ਸਾਰਾ ਦਿਨ ਮੈਨੂੰ ਮਖੌਲ ਕਰੀ ਜਾਇਆ ਕਰ, ਨਾਲੇ ਮੈਂ ਤਾਂ ਅੱਜ ਤਾਂ ਆ ਗਈ, ਤੇਰਾ ਬਾਈ ਹੈ ਨਹੀਂ ਸੀ ਘਰੇ, ਨਹੀਂ ਹੋ ਮੈਨੂੰ ਕਿੱਥੇ ਬਾਹਰ ਨਿਕਲਣ ਦਿੰਦਾ ਘਰੋਂ।
ਭਾਬੀ, ਤੇਰੇ ਨਾਲ ਹੀ ਮਖੌਲ ਕਰੂੰ ਤਾਂ ਦੱਸ ਕਿਹਦੇ ਨਾਲ ਕਰੂੰ? ਮੇਰੀ ਕਿਹੜਾ ਕੋਈ ਸਾਲੀ ਐ, ਛੜਾ ਮਲੰਗ ਬੰਦਾ ਮੈਂ।
ਵੇ ਮੈਂ ਤਾਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਮੈਂ ਆਪਦੀ ਛੋਟੀ ਭੈਣ ਦਾ ਰਿਸ਼ਤਾ ਕਰਵਾ ਦਿੰਨੀ ਆ, ਨਾਲੇ ਤੂੰ ਦੇਖੀ ਤਾਂ ਹੈਗੀ ਆ ਕਿੰਨੀ ਸੋਹਣੀ ਆ ਉਹ।
ਭਾਬੀ, ਤੂੰ ਕਿੱਥੇ ਕਰਾਉਣੀ ਆ, ਆਈ ਵਾਰੀ ਲਾਰਾ ਲਾ ਕੇ ਵਗ ਜਾਨੀ ਆ ਮੈਨੂੰ।
ਚੱਲ ਚੰਗਾ, ਹੁਣ ਜਦੋਂ ਮੈਂ ਪੇਕੇ ਗਈ ਨਾ, ਤੇਰੇ ਸਾਕ ਦੀ ਗੱਲ ਤਾਂ ਜ਼ਰੂਰ ਕਰਕੇ ਆਊਂ, ਪਰ ਦੇਖੀ ਕਿਤੇ ਤੇਰੇ ਭਰਾ ਵਾਂਗੂ ਮੇਰੀ ਭੈਣ ਨੂੰ ਦੁਖੀ ਨਾ ਕਰੀ ਜਾਇਆ ਕਰੀਂ।
ਨਾ ਨਾ, ਤੈਨੂੰ ਇਹੋ ਜਿਹਾ ਲੱਗਦਾ ਭਾਬੀ ਮੈਂ?
ਵੇ ਜਦੋਂ ਤੇਰੇ ਭਰਾ ਨਾਲ ਮੇਰਾ ਵਿਆਹ ਹੋਇਆ ਸੀ ਨਾ, ਲੱਗਦਾ ਤਾਂ ਉਦੋਂ ਵੀ ਨਹੀਂ ਸੀ ਉਹ ਇਹੋ ਜਿਹਾ, ਪਰ ਹੁਣ ਹੀ ਪਤਾ ਨਹੀਂ ਉਹਨੂੰ ਕਿਹੜਾ ਸੱਪ ਲੜ ਗਿਆ।
ਨਾ ਨਾ ਭਾਬੀ, ਮੈਂ ਤੈਨੂੰ ਕੋਈ ਲਾਂਭਾ ਨਹੀਂ ਆਉਣ ਦਿੰਦਾ, ਤੇਰੇ ਦਿਓਰ ਦਾ ਤੇਰੇ ਨਾਲ ਵਾਅਦਾ, ਨਾਲੇ ਦੋਵੇਂ ਭੈਣਾਂ ਇੱਕ ਘਰ 'ਚ ਇਕੱਠੀਆਂ ਹੋ ਜਾਊਗੀਆਂ ਫਿਰ, ਨਾਲੇ ਤੂੰ ਮੇਰੀ ਸਾਲੀ ਬਣ ਜਾਏਂਗੀ, ਦੋ ਮਖੌਲ ਤੇਰੇ ਨਾਲ ਹੋਰ ਵੱਧ ਕਰ ਲਿਆ ਕਰੂੰਗਾ।
ਅੱਛਾ, ਹੋਰ ਕੁਛ?
ਉਹ ਕਹਿੰਦੇ ਨਹੀਂ ਹੁੰਦੇ ਭਾਬੀ, ਸਾਲੀ ਤਾਂ ਅੱਧੇ ਘਰ ਵਾਲੀ ਹੁੰਦੀ ਆ।
ਵੇ ਬਸ ਕਰ, ਤੂੰ ਕਢਵਾਏਂਗਾ ਮੈਨੂੰ ਘਰੋਂ? ਜੇ ਤੇਰੇ ਬਾਈ ਨੂੰ ਸ਼ੱਕ ਹੋ ਗਿਆ ਨਾ, ਉਹ ਤਾਂ ਪਹਿਲੇ ਨਹੀਂ ਮੇਰਾ ਖਹਿੜਾ ਛੱਡਦਾ ਹੈਗਾ, ਐਵੇਂ ਸ਼ੱਕ ਕਰਨ ਲੱਗ ਜੂਗਾ।
ਚੱਲ ਠੀਕ ਆ ਭਾਬੀ, ਹੁਣ ਤੂੰ ਮੇਰਾ ਕਰਾ ਦੀਂ ਕੰਮ ਐਤਕੀਂ।
ਚੰਗਾ, ਕਰਵਾਉਂਗੀ, ਕਿਹੜੀਆਂ ਗੱਲਾਂ ਲੈ ਕੇ ਬਹਿ ਗਿਆ।
ਠੀਕ। ਪ੍ਰੀਤ।
ਹਾਂਜੀ ਵੀਰੇ।
ਅੱਛਾ, ਇੱਧਰ ਰੋਟੀ ਲਾ ਰਹੀ ਸੀ?
ਹਾਂਜੀ, ਕੰਮ ਕਰੀ ਜਾਂਦੀ ਸੀ, ਪਹਿਲਾਂ ਵੀ ਭਾਬੀ ਆ ਕੇ ਗੱਲਾਂ ਕਰਨ ਲੱਗ ਗਏ।
ਕਿਉਂ, ਕੰਮ ਆਈ ਸੀ ਕੋਈ ਭਾਬੀ?
ਨਹੀਂ, ਬਸ ਵੈਸੇ ਹੀ ਗੱਲਾਂ ਕਰਨ ਆ ਗਏ ਸੀ। ਤੁਹਾਨੂੰ ਕੰਮ ਸੀਗਾ ਕੋਈ?
ਨਾ ਨਾ, ਲਾ ਲਾ ਰੋਟੀ, ਫਿਰ ਮੈਨੂੰ ਹਾਕ ਮਾਰ ਦੀਂ ਜਦੋਂ ਲੱਗੀ।
ਕੋਈ ਨਹੀਂ, ਜਦ ਬਣ ਗਈ ਦੱਸ ਦੂੰਗੀ।
ਠੀਕ ਹੈ।
ਪਤਾ ਨਹੀਂ ਭਾਬੀ ਮੈਨੂੰ ਸਹੀ ਸਲਾਹ ਦੇ ਕੇ ਗਈ ਆ, ਪਤਾ ਨਹੀਂ ਗਲਤ, ਪਰ ਭਾਬੀ ਦੀ ਵੀ ਗੱਲ ਸਹੀ ਹੈ। ਜੇ ਮੇਰੀ ਕਿਸੇ ਗਲਤ ਬੰਦੇ ਨਾਲ ਵਿਆਹ ਹੋ ਗਿਆ, ਫਿਰ ਵੀ ਤਾਂ ਮੇਰੀ ਸਾਰੀ ਜ਼ਿੰਦਗੀ ਖਰਾਬ ਹੋਊਗੀ। ਘੱਟੋ ਘੱਟ ਮੈਨੂੰ ਉਹਦੇ ਮੁੰਡੇ ਦਾ ਇੰਨਾ ਤਾਂ ਪਤਾ ਕਿ ਉਹ ਮੈਨੂੰ ਖੁਸ਼ ਰੱਖੂਗਾ। ਪਰ ਜੇ ਵੀਰੇ ਨੂੰ ਪਤਾ ਲੱਗਿਆ, ਵੀਰੇ ਨੂੰ ਤਾਂ ਤਾਂ ਪਤਾ ਲੱਗੂਗਾ ਜੇ ਮੈਂ ਕੁਝ ਦੱਸੂੰਗੀ। ਜੋ ਹੋਊਗੀ ਦੇਖੀ ਜਾਊਗੀ।
ਹਾਏ ਹਾਏ, ਅੱਜ ਬੜਾ ਸੋਹਣਾ ਸੂਟ ਪਾਇਆ, ਲੱਗਦਾ ਫਿਰ ਭਾਬੀ ਦੀ ਗੱਲ ਮੰਨ ਹੀ ਲਈ।
ਮੰਨਣੀ ਹੀ ਸੀ, ਮੈਂ ਤਾਂ ਸਾਰੀ ਰਾਤ ਬਸ ਤੁਹਾਡੀ ਗੱਲ ਬਾਰੇ ਹੀ ਸੋਚੀ ਗਈ।
ਚੱਲ ਬਾਹਲਾ ਸੋਚ ਨਾ, ਤੇ ਹੁਣ ਸਾਰੀ ਗੱਲ ਉਹਦੇ ਨਾਲ ਕਰਕੇ ਆਈਂ।
ਲੈ, ਸਾਰੀ ਗੱਲ ਕੀ ਕਰਨੀ ਹੈ, ਬਸ ਜਿਹੜੀ ਗੱਲ ਕਰਨੀ ਹੈ ਉਹੀ ਕਰੂੰਗੀ। ਮੈਂ ਹੁਣ ਜਾਨੀ ਹਾਂ, ਮੈਂ ਬਹੁਤ ਲੇਟ ਹੋ ਰਹੀ ਹਾਂ ਕਾਲਜ।
ਹਾਂ ਹਾਂ, ਜਾ, ਹੁਣ ਤੇਰਾ ਕਿੱਥੇ ਸਰਦਾ ਉਹਦੇ ਬਿਨਾਂ।
ਠੀਕ ਹੈ ਭਾਬੀ, ਬਾਏ। ਅੱਜ ਆਇਆ ਹੀ ਨਹੀਂ ਹੈਗਾ ਇਹ, ਕਿਤੇ ਕੱਲ੍ਹ ਵਾਲੀ ਗੱਲ ਦਾ ਗੁੱਸਾ ਤਾਂ ਨਹੀਂ ਕਰ ਗਿਆ? ਚਲ ਮੈਂ ਐਂ ਕਰਦੀ ਹਾਂ, ਇੱਥੇ ਹੀ ਖੜ ਕੇ ਥੋੜੀ ਦੇਰ ਉਹਦੀ ਉਡੀਕ ਕਰ ਲੈਂਦੀ ਹਾਂ, ਸ਼ਾਇਦ ਆਂਦਾ ਹੋਵੇ।
ਓਏ ਆ ਖੜੀ ਕੀ ਕਰਦੀ ਆ ਪ੍ਰੀਤ ਉਰੇ ਓਏ? ਕਿਤੇ ਕਾਲੇ ਦੀ ਡੀਕ ਤਾਂ ਨਹੀਂ ਕਰਦੀ? ਇਹ ਤਾਂ ਫਿਰ ਉਹਨੂੰ ਦੱਸਣਾ ਪਊ ਮੈਨੂੰ ਲੱਗਦਾ। ਫੋਨ ਲਾ ਕੇ ਦੇਖਦਾ ਚੱਲ ਮੈਂ। ਏ ਲੈ ਭੈਣ ਦੇ ਦਾ ਫੋਨ ਬੰਦ ਆ ਰਿਹਾ, ਇਹਨੇ ਨਾ ਮੇਰੇ ਸਾਲਕ ਨੇ ਫੋਨ ਚੱਕਿਆ ਕਦੇ। ਚੱਲ ਉਹਨੂੰ ਦੱਸ ਕੇ ਆਉਣਾ ਮੈਂ। ਓ ਕਾਲੇ ਓਏ, ਕਾਲੇ!
ਆ ਕਿੱਧਰੋਂ ਦਾ? ਉਹ ਕਿਵੇਂ ਸਾਂਝੇ ਜਿਹੜਾ ਰੱਖੇ ਨੇ?
ਓਏ ਤੂੰ ਅੱਜ ਗਿਆ ਨਹੀਂ ਉੱਥੇ ਓਏ?
ਓਏ ਮੈਂ ਤਾਂ ਉਹਦਾ ਖੇੜਾ ਛੱਡਤਾ ਜਸਨ ਯਾਰ।
ਉਹ ਤੈਂ ਤਾਂ ਖੜਾ ਛੱਡਤਾ, ਉਹ ਉੱਥੇ ਖੜੀ ਤੇਰਾ ਇੰਤਜ਼ਾਰ ਕਰੀ ਜਾਂਦੀ ਐ।
ਸੱਚੀ ਓਏ?
ਉਹ ਹੋਰ ਕੰਜਰ ਦਿਆ।
ਲੈ ਮਿੱਤਰਾ।
ਨੜਿਆ ਕੱਪੜੇ ਕੱਪੜੇ ਜੇ ਬਦਲ ਕੇ ਵਗ ਜਾ।
ਮੈਨੂੰ ਲੱਗਦਾ ਅੱਜ ਤਾਂ ਮਿਲਣ ਆਈ ਆ ਨਾ।
ਹਾਂ, ਆ ਕੱਪੜੇ ਬਦਲ ਲਈ, ਕਿਤੇ ਹੀ ਬੂਥੜ ਜਾ ਕੇ ਬਾਅਦ ਭੱਜੇ।
ਵਾਹ ਮੈਂ ਗਿਆ ਮੈਂ ਤਾਂ।
ਮੈਨੂੰ ਨਹੀਂ ਲੱਗਦਾ ਕਿ ਅੱਜ ਆਊਗਾ ਉਹ। ਵੈਸੇ ਗਲਤੀ ਵੀ ਮੇਰੀ ਹੀ ਹੈ, ਮੈਂ ਕੱਲ੍ਹ ਉਹਨੂੰ ਬਾਹਲਾ ਕੁਛ ਕਹਿਤਾ, ਨਾਲੇ ਥੱਪੜ ਮਾਰਿਆ। ਮੈਨੂੰ ਜਾਣਾ ਚਾਹੀਦਾ ਇੱਥੋਂ, ਵੈਸੇ ਵੀ ਬਹੁਤ ਟਾਈਮ ਹੋ ਗਿਆ ਹੁਣ।
ਉਹ ਕਿੱਧਰ ਚੱਲੇ ਜੀ? ਇੰਨਾ ਟਾਈਮ ਇੰਤਜ਼ਾਰ ਕਰ ਲਿਆ, ਕੁਝ ਟਾਈਮ ਹੋਰ ਇੰਤਜ਼ਾਰ ਕਰ ਲੈਂਦੇ।
ਮੈਂ ਤੇਰਾ ਇੰਤਜ਼ਾਰ ਥੋੜੀ ਕਰ ਰਹੀ ਸੀ।